ਗੱਲ ਬਿਲਕੁਲ ਸਪਸ਼ਟ ਹੈ ਕਿ ਜੋ ਸਟੇਟ ਦਾ ਜ਼ਬਰ ਹੈ, ਜੋ ਭਾਰਤੀ ਹਕੂਮਤ ਦਾ ਜ਼ਬਰ ਹੈ, ਤੇ ਉਹਦੇ ਨਾਲ ਜਿਹੜੀ Punjab ਦੀ ਹਕੂਮਤ ਆ, Punjab ਦੀ ਸਰਕਾਰ ਹੈ, ਇਹ ਵੀ ਨਾਲ ਰਲੀ ਹੋਈ ਹੈ। ਅੱਜ ਛੇਵਾਂ ਦਿਨ ਹੋ ਗਿਆ, ਉਸ ਨੌਜਵਾਨ ਦੀ ਲਾਸ਼ ਹੈ ਜਿਹੜੀ ਪੁਲਿਸ ਦੇ ਪਹਿਰੇ ਹੇਠ ਪਟਿਆਲੇ ਪਈ ਹੈ। ਛੇ ਦਿਨ ਲੰਘ ਜਾਣ, ਗੋਲੀ ਨਾਲ ਮੌਤ ਹੋਈ ਹੈ, ਇਹ ਵੀ ਸਪਸ਼ਟ ਹੋ ਗਿਆ, Punjab ਦੀ ਹੱਦ 'ਚ ਹੋਈ ਹੈ, ਪਰ ਹਾਲੇ ਤੱਕ ਮੁਕੱਦਮਾ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਜਦੋਂ ਕਿ ਕਾਨੂੰਨ ਕਹਿੰਦਾ ਹੈ ਕਿ ਜਦੋਂ ਕੋਈ ਦਰਖਾਸਤ ਆਉਂਦੀ ਹੈ, ਸਭ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਜਾਂਦਾ, ਪੜਤਾਲ ਬਾਅਦ 'ਚ ਕੀਤੀ ਜਾਂਦੀ ਹੈ। ਜਿਹੜਾ Punjab ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ Punjab ਨਾਲ ਆ, ਮੈਂ ਕਿਸਾਨਾਂ ਨਾਲ ਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੇ, ਅਸੀਂ ਹਸਪਤਾਲਾਂ ਡਾਕਟਰਾਂ ਨੂੰ ਕਿਹਾ ਹੋਇਆ, ਉਹ Punjab ਦੇ ਮੁੱਖ ਮੰਤਰੀ ਨੂੰ ਛੇ ਦਿਨ ਹੋ ਗਏ ਭਰਾਵੋ ਗੂੰਗਾ ਬਣਿਆ ਬੈਠਾ। ਉਲਟਾ ਪਰਿਵਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਲਗਾਤਾਰ। ਹੁਣੀ ਮੇਰੀ ਉਸ ਨੌਜਵਾਨ ਦੇ ਚਾਚੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਮੈਨੂੰ ਅੱਡ ਲਾਲਚ ਦੇ ਰਹੇ ਆ ਵੀ ਤੈਨੂੰ ਦਸ ਵੀਹ ਲੱਖ ਰੁਪਇਆ ਅੱਡ ਦੇ ਦਿੰਦੇ ਆ, ਨਹੀਂ ਤੁਹਾਡੀ ਨੌਕਰੀ ਵੀ ਜਾਣੀ ਆ, ਤੁਹਾਡਾ ਕਰੋੜ ਰੁਪਇਆ ਵੀ ਜਾਣਾ ਹੈ। ਸੋ ਇਸ ਤਰ੍ਹਾਂ ਦੇ ਬੜੇ ਮਾਹੌਲ ਬਣਦੇ ਹੁੰਦੇ ਆ, ਆਪਾਂ ਦੇਖਦੇ ਰਹੇ ਆ ਪਹਿਲਾਂ ਵੀ ਵੀ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਤਰੀਕੇ ਨਾਲ ਵਰਗਲਾਇਆ ਜਾਂਦਾ ਹੈ, ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ। ਸੋ ਪਰ ਧੰਨਵਾਦ ਉਸ ਪਰਿਵਾਰ ਦਾ ਕਿ ਜਿਹਦਾ ਗੱਭਰੂ ਨੌਜਵਾਨ ਪੁੱਤ ਸ਼ਹੀਦ ਹੋਇਆ ਹੈ, ਉਹ ਚਟਾਨ ਵਾਂਗ ਅੱਜ ਲੋਕਾਂ ਦੇ ਨਾਲ ਖੜਾ ਹੈ। ਇਹ ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਜੇ ਅੱਜ ਨੌਕਰੀ ਲੈ ਕੇ ਜਾਂ ਕਰੋੜ ਰੁਪਇਆ ਲੈ ਕੇ ਆਪਾਂ ਸੰਸਕਾਰ ਕਰ ਦਿੰਦੇ ਆ ਜਾਂ ਉੱਠ ਖੜਦੇ ਆ, ਤਾਂ ਇਹ ਅੱਗੇ ਮੂੰਹ ਪੈਣਾ, ਉਹ ਫਿਰ Punjab ਚ ਆਉਣਗੇ, ਆਪਣੇ ਗੋਲੀਆਂ ਵੀ ਮਾਰਨਗੇ, ਆਪਣੀਆਂ ਅੱਖਾਂ ਵੀ ਕੱਢਣਗੇ, ਆਪਣੇ ਸਿਰ ਵੀ ਪਾੜਨਗੇ, ਆਪਣੀਆਂ ਲੱਤਾਂ ਵੀ ਤੋੜਨਗੇ, ਫਿਰ ਕਹਿ ਦਿਆ ਕਰਨਗੇ ਲਓ ਜੀ ਪੰਜਾਹ ਲੱਖ ਲੈ ਲਓ, ਕਰੋੜ ਰੁਪਇਆ ਲੈ ਲਓ, ਚੁੱਪ ਕਰ ਜਾਓ। ਸੋ ਜੇ ਜ਼ਬਰ ਨੂੰ ਰੋਕਣਾ ਤਾਂ ਭਰਾਵੋ ਹੁਣ ਇਕੱਠੇ ਹੋਣਾ ਪੈਣਾ, ਉੱਠਣਾ ਪੈਣਾ ਤੇ ਲੜਨਾ ਪੈਣਾ। ਕਿੰਨੀ ਦਰਿੰਦਗੀ ਦੇ ਨਾਲ ਆਪਾਂ ਦੇਖ ਰਹੇ ਹਾਂ, ਉਹ ਮੁੰਡਾ ਪ੍ਰਿਤਪਾਲ ਨਵੇਂ ਗਾਂਵ ਵਾਲਾ, ਉਹਨੂੰ Punjab ਦੀ ਹੱਦ ਦੇ ਵਿੱਚੋਂ ਆ ਕੇ ਚੱਕ ਕੇ ਲਗਾਏ ਆ। ਆਹ ਜਿਹੜੀ ਆ ਵੀ ਸਾਰੀਆਂ ਹੱਡੀਆਂ ਮੂੰਹ ਦੀਆਂ ਤੋੜ ਦਿੱਤੀਆਂ ਗਈਆਂ, ਜਬਾੜਾ ਤੋੜ ਦਿੱਤਾ ਗਿਆ, ਦੰਦ ਕੱਢ ਦਿੱਤੇ ਗਏ ਆ, ਜੀਭ ਉਹਦੀ ਅੰਦਰੋਂ ਕੱਟੀ ਗਈ ਹੈ, ਬਾਂਹ ਤੋੜਤੀ, ਲੱਤ ਤੋੜਤੀ, ਇੱਕ ਚੱਕ ਕੇ ਲਿਜਾ ਕੇ ਬੋਰੀ 'ਚ ਪਾ ਕੇ ਕੁੱਟਿਆ ਜਾਂਦਾ ਹੈ।
ਤਿੰਨ ਸੌ ਸੱਤ ਦਾ ਮੁਕੱਦਮਾ ਉਹ ਵੀ ਬਣਦਾ ਹੈ, ਹਰਿਆਣਾ ਸਰਕਾਰ ਤੇ ਬਣਦਾ, ਗ੍ਰਹਿ ਮੰਤਰੀ ਤੇ ਬਣਦਾ, ਹਰਿਆਣੇ ਤੇ ਹਰਿਆਣਾ ਡੀਜੀਪੀ ਤੇ ਬਣਦਾ ਜਿਹਨੇ ਹੁਕਮ ਦਿੱਤੇ ਹੈ, ਉੱਥੋਂ ਦੇ ਡੀਸੀ ਤੇ ਬਣਦਾ, ਐਸਐਸਪੀ ਤੇ ਬਣਦਾ, ਜਿਨ੍ਹਾਂ ਨੇ ਹੁਕਮ ਦਿੱਤਾ, ਜਿਹਨੇ ਗੋਲੀ ਚਲਾਈ ਉਹਦੇ ਬਣਦਾ, ਜਿਨ੍ਹਾਂ ਨੇ ਕੁੱਟਿਆ ਚੱਕ ਕੇ ਲਗਾਏ ਆ Punjab ਦੀ ਹੱਦ ਚੋਂ, ਉਹਨਾਂ ਦੇ ਪਰਚਾ ਬਣਦਾ। ਉਲਟਾ ਪਰਚਾ ਉਸੇ ਨੌਜਵਾਨ ਦੇ ਤਿੰਨ ਸੌ ਸੱਤ ਦਿੱਤਾ। ਕਿਸਾਨ ਆਗੂਆਂ ਦੇ ਪਰਚੇ ਇੱਕ ਨਹੀਂ ਦਸ ਦਸ ਪਰਚੇ ਤਿੰਨ ਸੌ ਸੱਤ ਦੇ, ਗੜੀ ਥਾਣਾ ਪੈਂਦਾ ਨਾਲ ਖਨੌਰੀ ਹੱਦ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਉਸੇ ਦਿਨ ਚੌਦਾਂ ਦੇ ਪੰਦਰਾਂ ਨੂੰ ਹੋ ਗਏ ਸੀ। ਮੇਰੇ ਦੇ ਵੀ ਦੋ ਪਰਚੇ ਉੱਥੇ ਦਰਜ ਹੋਏ ਵੇ ਉੱਥੇ। ਆ ਕਾਕਾ ਕੋਰਟ ਦੇ ਪਰਚਾ ਦਰਜ ਹੈ, ਮੈਨੂੰ ਕਹਾੜ ਤੇ ਦਰਜ ਹੈ, ਜਨਰਲ ਸਾਹਿਬ ਦੇ ਦਰਜ ਹੈ। ਜਿੰਨੇ ਆਗੂ ਨੇ ਸਭ ਤੇ ਸੈਂਕੜੇ ਬੰਦਿਆਂ ਤੇ ਹਰਿਆਣਾ ਸਰਕਾਰ ਨੇ ਤਿੰਨ ਸੌ ਸੱਤ ਲਾ ਕੇ ਹੋਰ ਕਈ ਧਾਰਾਵਾਂ ਲਾ ਕੇ ਪਰਚੇ ਦਰਜ ਕਰਤੇ। ਜਦੋਂ ਕਿ ਸਾਡੇ ਬੰਦਿਆਂ ਕੋਲ ਕੀ ਸੀ ਬਈ? ਸੋਟੀਆਂ। ਉਹਨਾਂ ਕੋਲ ਕੀ ਸੀ? ਸਾਲ ਢਾਈ ਕੇ ਸੰਤਾਲੀਆਂ ਐਸ ਐਲ ਆਰ, ਬਾਰਾਂ ਬੋਰ ਦੇ ਫਾਇਰ ਮਾਰੇ ਐ, ਬੱਤੀ ਬੋਰ ਦੀਆਂ ਗੋਲੀਆਂ ਮਾਰ ਕੇ ਬੰਦੇ ਮਾਰੇ ਐ। ਦੋ ਮੁੰਡਿਆਂ ਦੀਆਂ ਅੱਖਾਂ ਗਈਆਂ, ਡੇਲੇ ਚਲੇ ਗਏ, ਇੱਕ ਅੱਖ ਚਲੀ ਗਈ ਐ, ਲੱਤ ਤੋੜੀ ਇੱਕ ਦੀ, ਸਿਰ ਪਾੜੇ ਐ। ਤੇ Punjab ਸਰਕਾਰ ਨੇ ਇੱਕ ਐਮ ਐਲ ਆਰ ਤੱਕ ਨਹੀਂ ਕੱਟੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ ਉਹ ਵੀ ਨਹੀਂ ਕੱਟੀ ਗਈ ਕਿਸੇ ਹਸਪਤਾਲ ਦੇ ਵਿੱਚ। ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ Punjab ਦੇ ਨਾਲ ਆ, ਇਹ Punjab ਦੇ ਨਾਲ ਆ। ਹੁਣ ਸੋਚਣਾ ਬਣਦਾ, ਪਰ ਕਸੂਰ ਮੈਂ ਕਹੂੰਗਾ ਸਾਡਾ ਹੀ ਹੈ। ਆਪਾਂ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਸੱਤ ਸੌ ਬੰਦੇ ਨੇ ਜਾਨ ਕਮਾਈ ਹੈ। ਕਿਸਾਨੀ ਮੋਰਚੇ ਤੋਂ ਆਉਣ ਤੋਂ ਬਾਅਦ, ਫਤਿਹ ਕਰਨ ਤੋਂ ਬਾਅਦ ਅਸੀਂ ਭਰੀਆਂ ਟਰਾਲੀਆਂ ਤੇ ਚੱਲ ਪਏ ਗੋਦਾਮਾਂ 'ਚ ਅੰਬਾਨੀਆਂ ਅਡਾਨੀਆਂ ਦੇ ਕਣਕ ਵੇਚਣ। ਆ ਹੁਣ ਦੇਖ ਲਿਓ ਵੋਟਾਂ ਆਉਣੀਆਂ ਆ, ਕੋਲ ਲੱਗ ਜਾਣਾ ਜਾਬਤਾ ਹੁਣ ਵੀਹਾਂ ਪੱਚੀਆਂ ਦਿਨਾਂ ਨੂੰ, ਮਹੀਨੇ ਨੂੰ। ਆਹੀ ਸਾਡੇ ਲੋਕ ਭੁੱਲ ਭੁਲਾ ਕੇ ਵੀ ਕਿਹਨੇ ਮਾਰਿਆ, ਕਿਹੜੇ ਬੀਜੇਪੀ ਨੇ ਮਾਰਿਆ, ਸੈਂਟਰ ਨੇ ਮਾਰਿਆ, ਹਰਿਆਣੇ ਨੇ ਮਾਰਿਆ, ਕਿਹੜੀਆਂ ਧਿਰਾਂ ਜ਼ਿੰਮੇਵਾਰ ਹੈ, ਸਾਰੇ ਆਪਾਂ ਚੱਕ ਕੇ ਪੂਛ ਫੇਰਨ ਨਾਲ ਖੜੇ ਹੋਵਾਂਗੇ, ਨਹੀਂ ਹੋਵਾਂਗੇ। ਫਿਰ ਉਹੀ ਗੱਲ ਅਸੀਂ ਫਿਰ ਕਰਨੀ ਸ਼ੁਰੂ ਕਰ ਦੇਣੀ ਹੈ, ਜਿੰਦਾਬਾਦ ਮੁਰਦਾਬਾਦ। ਅਸੀਂ ਬਹੁਤ ਛੇਤੀ ਭੁੱਲਦੇ ਹਾਂ, ਬਹੁਤ ਯਾਦ ਸ਼ਕਤੀ ਕਮਜ਼ੋਰ ਆ ਸਾਡੀ। ਕਿੰਨਾ ਘਾਣ ਹੋਇਆ ਅੱਸੀ ਨੱਬੇ ਦੇ ਦੌਰ ਤੇ ਅਸੀਂ ਉਹ ਵੀ ਭੁੱਲ ਭੁਲਾ ਗਏ, ਹੁਣ ਕਿੰਨਾ ਘਾਣ ਹੋ ਰਿਹਾ ਉਹ ਵੀ ਭੁੱਲ ਭੁਲਾ ਰਹੇ ਆ। ਸੋ ਭਰਾਵੋ, ਜਿੱਥੇ ਆਪਾਂ ਜ਼ਿੰਮੇਵਾਰ ਕਸੂਰਵਾਰ ਨਾਲ ਸਰਕਾਰਾਂ ਨੂੰ ਮੰਨਦੇ ਆ, ਉੱਥੇ ਮੈਂ ਸਮਝਦਾ ਸਾਡੇ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਆ। ਆ ਤੁਸੀਂ ਦੇਖ ਲਿਓ ਇਹ ਤੁਹਾਡੇ ਸਾਹਮਣੇ ਆਉਣੀਆਂ ਨੇ ਗੱਲਾਂ। ਫਿਰ ਉਹੀ ਧੜੇਬਾਜ਼ੀਆਂ ਪਿੰਡਾਂ 'ਚ, ਉਹੀ ਪਾਰਟੀਆਂ ਬਾਜ਼ੀਆਂ, ਉਹੀ ਝੰਡੇ, ਉਹੀ ਡੰਡੇ ਫਿਰ ਚੱਕਣੇ ਆ। ਠੀਕ ਆ, ਫਿਰ ਮਰਵਾਈ ਜਾਓ ਪੁੱਤ, ਬੈਠੇ ਰਹੋ ਸੜਕਾਂ ਤੇ, ਖਾਈ ਜਾਓ ਡਾਂਗਾ, ਪਰਵਾਈ ਜਾਓ ਸਿਰ, ਹਾਲ ਇਹੀ ਰਹਿਣਾ। ਲੜਾਈ ਬਹੁਤ ਵੱਡੀ ਹੈ, ਛੋਟੀ ਲੜਾਈ ਨਹੀਂ ਆ।
ਇਹ ਜੇ ਸਾਡੇ ਲੋਕਾਂ ਨੂੰ ਲੱਗਦਾ ਵੀ ਛੋਟੀ ਮੋਟੀ ਲੜਾਈ ਆ, ਕੋਈ ਰੋਟੀ ਦੀ ਬੁਰਕੀ ਆ, ਚੱਕ ਕੇ ਥਾਲ ਚੋਂ ਤੋੜ ਕੇ ਮੂੰਹ 'ਚ ਪਾ ਲੈਣੀ ਆ, ਐਡੀ ਸੌਖੀ ਗੱਲ ਨਹੀਂ ਹੈਗੀ। ਪੂਰੀ ਦੁਨੀਆ ਸੜਕਾਂ ਤੇ ਹੈ। ਡਬਲਯੂ ਟੀ ਓ ਦੇ ਖਿਲਾਫ, ਨਿਊ ਵਰਲਡ ਆਰਡਰ ਦੇ ਖਿਲਾਫ ਯੂਰਪੀ ਮੁਲਕ ਸੜਕਾਂ ਤੇ ਹੈ, ਕਈ ਉੱਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਹੈ। ਤੇ ਸਾਨੂੰ ਸਮਝਣਾ ਪੈਣਾ ਵੀ ਜਿੱਡਾ ਸੌਖਾ ਲੱਗਦਾ ਹੈ ਜਾਂ ਸਾਡੀ ਜਵਾਨੀ ਨੂੰ ਇਹ ਲੱਗਦਾ ਹੈ ਵੀ ਗਏ ਭੱਜ ਕੇ ਤੇ ਜਾ ਕੇ ਬਸ ਹਾਸਲ ਕਰ ਲਿਆ, ਇੰਨਾ ਸੌਖਾ ਨਹੀਂ ਭਰਾਵੋ। ਬਹੁਤ ਤਕੜੀਆਂ ਤਾਕਤਵਰ ਧਿਰਾਂ ਦੇ ਨਾਲ ਆਪਣਾ ਮੁਕਾਬਲਾ ਹੈ। ਇਹ ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਦੇ ਜਿਹੜੇ ਪੂੰਜੀਪਤੀ ਲੋਕ ਨੇ, ਵੱਡੇ ਘਰਾਣੇ ਲੋਕ ਨੇ, ਉਹਨਾਂ ਨਾਲ ਆਪਣੀ ਲੜਾਈ ਹੈ। ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਅੱਜ ਵੀ ਘਰਾਂ 'ਚ ਬੈਠੇ ਆ। ਜੇ ਸਾਨੂੰ ਇਹ ਲੱਗਦਾ ਵੀ ਸਾਡੇ ਤਾਂ ਇਕੱਲੇ ਕਿਸਾਨਾਂ ਦਾ ਮਸਲਾ ਹੈ ਜੀ, ਇਕੱਲੀ ਐਮਐਸਪੀ ਦਾ ਮਸਲਾ ਜੀ, ਇਕੱਲੇ ਫਸਲਾਂ ਦੇ ਭਾਅ ਦਾ ਮਸਲਾ ਜੀ, ਇਹ ਇਕੱਲੀਆਂ ਐਮਐਸਪੀ ਦੇ ਮਸਲੇ ਨਹੀਂ ਆ। ਇਹ ਜਿਹੜੇ ਨਵੇਂ ਹੁਕਮ ਆ ਰਹੇ ਨੇ ਸੰਸਾਰ ਦੇ ਵਿੱਚ, ਨਵੀਆਂ ਨੀਤੀਆਂ, ਨਵੇਂ ਕਾਨੂੰਨ ਆ ਰਹੇ ਨੇ, ਇਹ ਤੁਹਾਡਾ ਸਾਹ ਵੀ ਲੈਣਾ ਦੁੱਭਰ ਕਰ ਦੇਣਗੇ।